ਕੀ ਕਰਨਾ ਚਾਹੋਗੇ ਅੱਜ ਤੁਸੀਂ ਜਿਹੜਾ ਅਹੁਦਾ ਮਿਲਿਆ ਵਾ ਫਿਰ ਨੱਟਮਸਤ ਘੋਣ ਹੋਏ ਜੀ ਇਹ ਸ਼ੁਰੂਆਤੇ ਥੋੜੀ ਸੀ ਆ ਮੈਂ ਜੋ ਬਨਰਦਾਵਾ ਜ਼ਿਲ੍ਹਾ ਪ੍ਰਧਾਨ ਆਮਾਦੀ ਪਾਰਟੀ ਕਰਦਾਸਪੁਰ ਕੱਲ ਮੈਨੂੰ ਪਾਰਟੀ ਨੇ ਜੋ ਚੇਅਰਮੈਨ ਪਲਾਨਿੰਗ ਬੋਰਡ ਗਰਦਾਸਪੁਰ ਦੀ ਜ਼ਿੰਮੇਵਾਰੀ ਦਿੱਤੀ ਹੈ ਨਾਲ ਮੇਰੇ ਲੱਖੀ ਜੀ ਨੂੰ ਮੈਂਬਰ ਉਸ ਬੋਰਡ ਦਾ ਲਾਇਆ ਅੱਜ ਸਭ ਤੋਂ ਪਹਿਲਾ ਕੰਮ ਜਿਹੜਾ ਅਸੀਂ ਕੀਤਾ ਅਸੀਂ ਸ਼ੁਕਰਾਨੇ ਵਜੋਂ ਨਾਨਕ ਚੱਕ ਸਾਹਿਬ ਵਿਖੇ ਬਾਬਾ ਸ਼੍ਰੀ ਚਾਂਦੀ ਦੇ ਇਸ ਪਵਿੱਤਰ ਸਥਾਨ ਦੇ ਵਿੱਚ ਮੱਥਾ ਟੇਕਣ ਆਏ ਆ ਸੋ ਬਹੁਤ ਬਹੁਤ ਜ਼ਿਆਦਾ ਕੋਟਨ ਕੋਟ ਸ਼ੁਕਰਾਨਾ ਜਿਹੜਾ ਅਸੀਂ ਬਾਬਾ ਜੀ ਦਾ ਕਰਨਾ ਚਾਹੁੰਦੇ ਆ ਕਿਉਂਕਿ ਜਿਵੇਂ ਸਿਰ ਜਾਣਦੇ ਆ ਸਾਡੇ ਇਲਾਕੇ ਨੂੰ ਸਾਡੇ ਜ਼ਿਲ੍ਹੇ ਨੂੰ ਬਹੁਤ ਜ਼ਿਆਦਾ ਬਾਬਾ ਜੀ ਦੀ ਬਖਸ਼ਿਸ਼ ਆ ਤੇ ਬਾਬਾ ਜੀ ਦੀ ਮਿਹਰ ਸਦਕਾ ਇਹ ਸਾਨੂੰ ਅੱਧਾ ਮਿਲਿਆ ਅੱਜ ਅਸੀਂ ਸ਼ੁਕਰਾਨਾ ਕਰਨ ਸਮੁੱਚੀ ਟੀਮ ਨਾਲ ਸਾਡੇ ਲੋਕ ਸਭਾ ਇੰਚਾਰਜ ਜੀਵ ਸ਼ਰਮਾ ਜੀ ਚੇਅਰਮੈਨ ਮਾਰਕੀਟ ਕਮੇਟੀ ਮਾਰ ਸਾਹਿਬ ਸਿੰਘਾਣਾ ਸਾਹਿਬ ਪੋਰਸ ਮੁਚੀ ਜਿਹੜੀ ਜਲੇਨ ਲੀਡਰਸ਼ਿਪ ਆ ਸਾਰੀ ਇੱਥੇ ਪੰਚ ਹੈ ਅੱਜ ਤੁਸੀਂ ਇਹ ਬਹੁਤ ਸਾਥ ਪਾੜ ਗ੍ਰੇਨ ਵਧੀਏਗਾ ਕਿ ਖਾਸ ਨੂੰ ਆਂਦੇ ਮੈਂ ਜਦੋਂ ਸਵੇਰੇ ਤਿਆਰ ਹੋ ਰਿਹਾ ਸੀਗਾ ਜੀ ਤੇ ਸਾਡੇ ਕੋਲੇ ਬਾਬਾ ਫਰੀਦ ਜੀ ਦੇ ਵੰਚ ਚੋਂ ਦਰਬਾਰ ਤੋਂ ਨਸਰ ਕੇ ਤੋਂ ਬਾਬਾ ਜੀ ਆਏ ਉਹਨਾਂ ਨੇ ਇੱਛਾ ਕਿਉਂਕਿ ਉਹਦੇ ਵੀ ਮੈਂ ਦਰਬਾਰ ਮੱਥਾ ਟੇਕਣ ਗਿਆ ਸੀਗਾ ਤੇ ਉਹਨਾਂ ਨੇ ਅੱਜ ਮੈਨੂੰ ਕਹਿੰਦੇ ਵੀ ਤੇਰੇ ਮੈਂ ਪੱਗ ਨੇ ਤਾਜ ਬੰਨਣਾ ਸੋ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਬਾਬਾ ਜੀ ਨੇ ਜਿਹੜੇ ਬਾਬਾ ਫਰੀਦ ਜੀ ਦੇ ਵੰਚੋਂ ਨੇ ਦਰਬਾਰ ਦੇ ਵਿੱਚੋਂ ਇਹ ਸਰੂਪਾ ਸਾਹਿਬ ਲੈ ਕੇ ਮੇਰੇ ਪੱਗ ਬੰਨੀ ਸੋ ਮੈਂ ਆਪਣਾ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਸੋ ਇਹਦਾ ਇਹ ਕਰਨਾ ਜੀ ਕਹੀਂ ਥੋੜਾ ਰਹਿ ਗਿਆ ਤੇ ਲੋੜ ਫਸ ਪੂਰੀ ਹੋਏਗੀ ਲੇਖੋ ਜੀ ਨਾਮ ਕੀਤਾ ਅਸੀਂ ਇੱਕ ਬੜੀ ਨੌਜਵਾਨ ਟੀਮ ਆ ਤੁਸੀਂ ਦੇਖ ਰਹੇ ਹੋ ਅਸੀਂ ਸਾਰੇ ਇੱਕ ਯੰਗਸਟਰਸ ਦੀ ਟੀਮ ਆ ਤੇ ਸਾਨੂੰ ਜਿਹੜੇ 6 ਮਹੀਨੇ ਵੀ ਅਗਲੇ ਮਿਲਨੇ ਆ ਉਹ ਅਸੀਂ 6 ਸਾਲ ਜਿੰਨਾ ਕੰਮ ਕਰ ਦੇਣਾ ਵਾ ਤੇ ਸੱਤੇ ਦੀਆਂ ਸੱਤੇ ਜਿਹੜੀਆਂ ਗੁਰਦਾਸਪੁਰ ਦੀਆਂ ਸੀਟਾਂ ਪਾਰਟੀ ਦੀ ਜਿੱਤ ਕੇ ਝੋਲੀ ਦੇ ਵਿੱਚ ਪਾਵਾਂਗੇ ਸੋ ਵਰਕਰ ਕੁਝ ਨਾਰਾਜ਼ ਮਸੂਹੇ ਕਰ ਰਹੇ ਆ ਦੇਖੋ ਦੇਖੋ ਜੀ ਜਿਹੜਾ ਪਰਿਵਾਰ ਜਦੋਂ ਵੱਡਾ ਹੁੰਦਾ ਤੇ ਜੇ ਕੋਈ ਕਿਸੇ ਦਾ ਗਿਲਾ ਸ਼ਿਕਵਾ ਰਹਿ ਜਾਂਦਾ ਤੇ ਮੈਂ ਵਾਦਾ ਕਰਦਾ ਬਤੌਰ ਜ਼ਿਲ੍ਹਾ ਪ੍ਰਧਾਨ ਕਿ ਆਪਾਂ ਸਾਰੇ ਇੱਕ ਮੁੱਠ ਹੋ ਕੇ ਇੱਕ ਜੁੱਟ ਹੋ ਕੇ ਆਪਾਂ ਜਿਹੜਾ ਵਾ ਇਹ ਜਿਹੜਾ ਅਗਲਾ 2027 ਦਾ ਇਲੈਕਸ਼ਨ ਉਹ ਲੜਾਂਗੇ ਤੇ ਫਿਰ ਮੈਂ ਕਹਿਣਾ ਚਾਹੁੰਦਾ ਵੀ ਸੱਤੇ ਦੀਆਂ ਸੱੱਤੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ ਉਹ ਵੀ ਉਹਦੇ ਮਿਲ ਦੀ ਸੰਭਾਵਨਾ ਹੈ ਉਹ ਦੇਖੋ ਪਾਰਟੀ ਜਦੋਂ ਟਾਈਮ ਟੂ ਟਾਈਮ ਜਿਹੜੀਆਂ ਨੇ ਸੰਗਠਨ ਦੇ ਵਿੱਚ ਵੀ ਵਿਸਥਾਰ ਕਰਦੀ ਨੇ ਸਰਕਾਰ ਦੇ ਵਿੱਚ ਵੀ ਜਦੋਂ ਔਰ ਦੇ ਕੋਈ ਗਲੀਵ ਹੁੰਦੇ ਨੇ ਖਾਲੀ ਹੁੰਦੇ ਨੇ ਤੇ ਪਾਰਟੀ ਵਰਕਰਾਂ ਨੂੰ ਮਾਣ ਦਿੰਦੀ ਆ ਔਰ ਇਹ ਸਿਰਫ ਆਮ ਆਦਮੀ ਪਾਰਟੀ ਆ ਕਿ ਜਿਹੜੇ ਆਮ ਘਰਾਂ ਦੇ ਆਮ ਬੱਚਿਆਂ ਨੂੰ ਆਮ ਨੌਜਵਾਨਾਂ ਨੂੰ ਮੌਕਾ ਦਿੰਦੀ ਆ ਨਹੀਂ ਤਾਂ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਪਹਿਲੋ ਸਰਕਾਰਾਂ ਹਟਾ ਕੇ ਗਈਆਂ ਨੇ ਉਹਨਾਂ ਚ ਆਪਣੇ ਘਰਾਂ ਦੇ ਚੀਰਮੈਨੀਆਂ ਆਪਣੇ ਪੁੱਤਰਿਆਂ ਨੂੰ ਆਪਣੇ ਭਤੀਜਿਆਂ ਨੂੰ ਸਾਡੇ ਜਿੰਨੇ ਵੀ ਅਸੀਂ ਇੱਥੇ ਖੜੇ ਆ ਕਿਸੇ ਦਾ ਵੀ ਕੋਈ ਸਿਆਸੀ ਵਿਚੋਕੜ ਨਹੀਂ ਸੋ ਇਹ ਜਿਹੜਾ ਮੈਂ ਸਮਝਦਾ ਆਉਣ ਵਾਲੇ ਦਿਨਾਂ ਚ ਵੀ ਜਿੰਨੇ ਵੀ ਸਾਡੇ ਔਰ ਮਿਹਨਤੀ ਵਰਕਰ ਨੇ ਪਾਰਟੀ ਸਾਰਿਆਂ ਨੂੰ ਸਨਮਾਨ ਜਾਂ ਇੱਕ ਅਹੁਦੇ ਦੇ ਕੇ ਨਵਾਜੂਗੀ। ਕਪੜੀ ਐਜੂਕੇਸ਼ਨ ਤੋਂ ਥੋੜਾ ਚੱਲੋ। ਦੇਖੋ ਜੀ ਮੈਂ ਇੰਜੀਨੀਅਰ ਆ ਦੀ ਬਾਇ ਪ੍ਰੋਫੈਸ਼ਨ ਮੈਂ ਸੌਫਟਵੇਅਰ ਇੰਜੀਨੀਅਰ ਆ। ਮੈਂ ਟਿੰਡਿਗੜੀ ਜਨਮ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ, ਬੈਚਲਰ ਆਫ ਟੈਕਨੋਲੋਜੀ। ਫਿਰ ਮੈਂ ਕੈਨੇਡਾ ਦੀ ਧਰਤੀ ਤੇ ਜਾ ਕੇ ਆਪਣੀ ਮਾਸਟਰਸ ਕੀਤੀ ਬਿਜ਼ਨਸ ਦੇ ਵਿੱਚ, ਪ੍ਰੋਜੈਕਟ ਮੈਨੇਜਮੈਂਟ ਦਾ ਕੋਰਸ ਕੀਤਾ ਜਿਉਂ ਤੇ। ਉਸ ਤੋਂ ਬਾਅਦ ਫਿਰ ਮੈਂ ਆਪਣਾ ਕਾਰੋਬਾਰ ਕੀਤਾ ਜੀ। ਸੋ ਮੈਂ ਬੇਸਿਕਲੀ ਪੋਸਟ ਗ੍ਰੈਜੂਏਟ ਆ ਨੀ। ਇਹ ਕਿਸਾਨ ਲੈਣ ਨੂੰ ਦੇਖਦਾ ਜਿਹੜਾ ਉਹ ਜ਼ਰੂਰ ਕਰੇ ਉਹਨਾਂ ਨੂੰ ਕਿਸ ਤਰ੍ਹਾਂ ਸਮਝਾ ਸਕਦੇ ਜੀ ਅ ਦੇਖੋ ਜੀ ਜਿਹੜੀ ਇਹ ਪਾਲਿਸੀ ਆ ਇਹਦੇ ਉੱਤੇ ਵਿੱਚ ਕੋਈ ਵੀ ਇਹ ਇਹ ਮੰਡੇਟਰੀ ਜਿਹੜੀ ਚੀਜ਼ ਨਹੀਂ ਆ ਇਹ ਜ਼ਰੂਰੀ ਨਹੀਂ ਆ ਇਹ ਆਪਣੇ ਆਪ ਤੇ ਆ ਕਿ ਅਸੀਂ ਉਸ ਜਿਹੜਾ ਵੀ ਕਿਸਾਨ ਆ ਕਿ ਉਸ ਚੀਜ਼ ਦਾ ਹਿੱਸਾ ਬਣਨਾ ਨਹੀਂ ਬਣਨਾ ਤੇ ਇਹ ਜਿਹੜੀਆਂ ਵੀ ਵਿਰੋਧੀ ਤਾਕਤਾਂ ਗੁੰਮਰਾਹ ਕਰ ਰਹੀਆਂ ਨੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ ਸੁਨੇਹਾ ਦੇਣਾ ਚਾਹੁੰਦੇ ਆ ਕਿ ਕੋਈ ਗੁੰਮਰਾਹ ਹੁੰਦੀ ਲੋੜ ਨਹੀਂ ਇਹ ਆਪਣੀ ਇੱਛਾ ਤੇ ਆ ਜੇ ਤੁਹਾਡੀ ਇੱਛਾ ਵਾ ਤੁਸੀਂ ਇਸ ਨੀਤੀ ਨਾਲ ਜੁੜੋ ਜੇ ਨਹੀਂ ਇੱਛਾ ਕੋਈ ਆਪਾਂ ਨੂੰ ਕੋਈ ਸਰਕਾਰੀ ਇਹਦਾ ਹੁਕਮ ਨਹੀਂ ਆ ਕੋਈ ਅਗਲੀ ਜ਼ਰੂਰੀ ਚੀਜ਼ ਨਹੀਂ ਆ ਆਪਾਂ ਆਪਣੇ ਤੇ ਕਰਨਾ ਦੂਸਰੀ ਗੱਲ ਜਿਹੜੀ ਵਿਰੋਧੀ ਪਾਰਟੀਆਂ ਇਹਦਾ ਵਿਰੋਧ ਤਾਂ ਕਰ ਰਹੀਆਂ ਨੇ ਕਿਉਂਕਿ ਉਹਨਾਂ ਦੇ ਕਲੋਨੀਆਂ ਦੇ ਵਿੱਚ ਜਿਹੜੀਆਂ ਨਾਜਾਇਜ਼ ਕਲੋਨੀਆਂ ਬਣਾਉਂਦੇ ਨੇ ਹਿੱਸੇ ਹੁੰਦੇ ਨੇ ਉੱਥੋਂ ਹੀ ਉਹਨਾਂ ਨੇ ਇਲੈਕਸ਼ਨ ਫੰਡਿੰਗ ਇਕੱਠੀ ਕਰਨੀ ਆ ਤੇ ਜੇ ਕਲੋਨੀਆਂ ਸਰਕਾਰ ਕਿਸਾਨਾਂ ਨੂੰ ਫਾਇਦਾ ਸਿੱਧਾ ਉਹਨਾਂ ਲੱਗ ਪਿਆ ਤੇ ਸਰਕਾਰ ਨੂੰ ਤੇ ਕਿਸਾਨਾਂ ਦੀ ਜਿਹੜੀ ਜੋੜੀ ਬਣ ਗਈ ਤੇ ਜਿਹੜੇ ਆ ਵਿਚਕਾਰ ਜਿਹੜੇ ਵਿਰੋਧੀ ਪਾਰਟੀਆਂ ਦੇ ਦਲਾਲ ਬੈਠੇ ਨੇ ਤੇ ਇਹ ਜਿਹੜੇ ਕਲੋਨਾਈਜ਼ਰ ਜਿਹੜੇ ਇਲੀਗਲ ਕਲੋਨੀਆਂ ਬਣਾ ਕੇ ਇਹ ਪੋਲਿਟਿਸ਼ੀਅਨ ਜਿਹੜੇ ਵਿਰੋਧੀ ਪਾਰਟੀਆਂ ਨੂੰ ਹਿੱਸਾ ਦਿੰਦੇ ਨੇ ਤੇ ਉਹਨਾਂ ਦਾ ਜਿਹੜੀ ਫੰਡਿੰਗ ਖਤਮ ਹੋ ਜਣੀ ਇਹੋ ਜੀ ਦਾ ਡਰਾ ਬਾਕੀ ਹੋਰ ਹੈ ਪਾਲਿਸੀ ਬਹੁਤ ਵਧੀਆ। ਕਿਸਾਨਾਂ ਦੀਆਂ ਜ਼ਰੂਰੀਆਂ ਖਾਦ ਦੀ ਬਹੁਤ ਜ਼ਿਆਦੀ ਕਿਲਦਾ ਆ ਰਹੀ। ਸਥਾਣ ਬਹੁਤ ਪਰੇ ਚੁੱਕੇ। ਦੇਖੋ ਜੀ 29000 ਬੋਰੀ ਜਿਹੜੀ ਆ ਉਹ ਪਰਸੋ ਆਈ ਸੀਗੀ। ਇਹਨਾਂ ਦੀ ਹੌਲੀ ਹੌਲੀ ਜਿਹੜੀ ਉਹ ਆਪਾਂ ਆਈ ਜਾ ਰਹੀ ਹੈ ਕੋਈ ਵੀ ਕਮੀ ਰਹਿਣ ਨਹੀਂ ਦਿੱਤੀ ਜਾਊਗੀ। ਹੁਣ ਸਕਰੀਬਨ ਕਿਉਂਕਿ ਖਾਦ ਜਿਹੜੀ ਆ ਉਹ ਬੋਰੀ ਇੱਕ ਆਪਾਂ ਕਿਸਾਨ ਹਰ ਪੈਲੀ ਦੇ ਵਿੱਚ ਹੁਣ ਕਿਲਾ ਵਾਧੀ ਪਾਉਣ ਲੱਗ ਪਏ ਸੋਚ ਕਰਕੇ ਜਿਹੜੀ ਡਿਮਾਂਡ ਇੱਕਦਮ ਵਧੀ ਪਰ ਉਹ ਡੀਸੀ ਸਾਹਿਬ ਨਾਲ ਗੱਲ ਹੋ ਗਈ। ਉੱਥੇ ਐਗਰੀਕਲਚਰ ਵਿਭਾਗ, ਮਾਰਕੀਟ ਸਾਰੇ ਲੱਗੇ ਹੋਏ ਐ। ਪਰ ਸਾਰੀ ਕਮੀ ਜਿਹੜੀ ਉਹ ਪੂਰੀ ਕਰ ਦਿੱਤੀ ਜਾਵੇ